ਸਹਾਰਾਇ। ਸਤ ਸੰਤੋਖੇ ਸਦਾਚਾਰ, ਜੀਵਨ ਕੋ ਆਧਾਰ। ਰਵਿਦਾਸ ਭਏ ਨਰ ਦੇਵਤੇ, ਜਿਨ ਤਿਆਗੈ ਪੰਜ ਵਿਕਾਰ। ਜੋ ਬਸ ਰਾਖੈ ਇੰਦਰੀਆਂ, ਸੁਖ ਦੁਖ ਸਮਝਨ ਸਮਾਨ। ਸੋ ਅੰਮ੍ਰਿਤ ਪਦ ਪਾਏਗੋ, ਕਹਿ ਰਵਿਦਾਸ ਬਖਾਨ। ਬੁੱਧ ਔਰ ਵਿਕੈ, ਜੋ ਰਾਖਣ ਚਾਹੋ ਪਾਸ। ਇੰਦਰੀਆਂ ਸੰਗ ਨਿਰਤ ਕੋ ਤਜ ਦੇਹੋ ਰਵਿਦਾਸ। ਰਵਿਦਾਸ ਇੱਛਾਏ ਆਪਣੀ, ਭੋਗ ਸੇ ਰਖ ਦੂਰ। ਮਨ ਬੁੱਧ ਰਹੇ ਸ਼ਾਂਤ, ਨਿਤ ਘਟ ਮਹਿ ਰਹੀਐ ਨੂਰ। ਕੁਕਰਮੇ ਕੁਰਮੇ ਭਾਂਤ ਜੋ ਰਹੈ ਮਨ ਇੰਦਰੀਆਂ ਰਵਿਦਾਸ। ਸ਼ਾਂਤ ਰਹੇ ਨਿਤ ਆਤਮਾ, ਬੜੈ ਆਤਮ ਵਿਸ਼ਵਾਸ। ਜੋ ਕੋ ਲੋੜੈ ਪਰਮ ਸੁਖ, ਤਉ ਰਾਖੈ ਮਨ ਸੰਤੋਖ। ਰਵਿਦਾਸ ਜਾਮ ਸੰਤੋਖ ਹੈ, ਤਹਾਂ ਨ ਲਾਗੈ ਦੋਸ਼। ਧਨ ਸੰਚੈ ਦੁਖ ਦੇਤ ਹੈ, ਧਨ ਤਿਆਗੈ ਸੁਖ ਹੋਏ। ਰਵਿਦਾਸ ਸੀਖ ਗੁਰਦੇਵ ਕੀ, ਧਨ ਮਤ ਜੋਰੈ ਕੋਏ। ਸੱਚਾ ਹੋਏ ਦੁਖ ਕੀ ਬਦਰੀ ਪੇਖ ਹੈ, ਰਵਿਦਾਸ ਨਹਿ ਦੀਜੈ ਰੋਏ। ਸੁਖ ਦੁਖ ਸਮ ਕਰ ਜਾਣੋ, ਤਉ ਦੁਖੈ ਸੁਖ ਹੋਏ। ਰਵਿਦਾਸ ਜੋ ਸੁਖੈ ਦੁਖ ਕਹੈ, ਤਉ ਸੁਖ ਭੀ ਦੁਖ ਹੋਏ। ਰਵਿਦਾਸ ਪ੍ਰੇਮ ਨ ਛਿਪ ਸਕੇ, ਲਾਖ ਛਿਪਾਏ ਕੋਏ। ਪ੍ਰੇਮ ਨ ਮੁਖ ਬੋ ਖੋਲੈ, ਕਬਹੂ ਨੈਣ ਨ ਦੇਤ ਹੈ ਕੋਏ ਰੋਏ। ਰਵਿਦਾਸ ਸਦਾ ਹੀ ਰਾਖੀਐ ਮਨ ਮੈਂ, ਬੈਠੈ ਨਹੀਂ ਤੇ ਪਾਸ। ਜੋ ਜਨ ਸੰਤ ਗੁਣ ਸੁਮਾਰਗੀ, ਤਿਨ ਪਾਏ ਲਾਗੋ ਰਵਿਦਾਸ। ਰਵਿਦਾਸ ਜੋਏ ਹੈ ਬੇਗਮਪੁਰਾ, ਉਹ ਪੂਰਨ ਸੁਖ ਧਾਮ। ਦੂ ਹਿੰਦੂ ਅਰ ਦਵੈਸ਼ ਭਾਵ, ਨਾਹੀ ਵਸੈ ਤੈ ਨਾਮ। ਰਵਿਦਾਸ ਮਨ ਕਹਿੰਦੇ ਨੇ ਗੁਰੂ ਪਿਆਰੀ ਸਾਧ ਸੰਗਤ ਜੀ। ਇਸ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਦੇ ਅੰਦਰ ਸਮਝਾ ਰਹੇ ਨੇ ਗੁਰੂ ਪਿਆਰੀ ਸਾਧ ਸੰਗਤ ਜੀ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ।
ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ।
ਪ੍ਰਾਣੀ ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ। ਪ੍ਰਾਣੀ ਕਿਆ ਮੇਰਾ ਕਿਆ ਤੇਰਾ,
ਪ੍ਰਾਣੀ ਕਿਆ ਮੇਰਾ ਕਿਆ ਤੇਰਾ,
ਪ੍ਰਾਣੀ ਕਿਆ ਮੇਰਾ ਕਿਆ ਤੇਰਾ।
ਪ੍ਰਾਣੀ ਕਿਆ ਮੇਰਾ ਕਿਆ ਤੇਰਾ।
ਜਲ ਕੀ ਭੀਤ ਪਵਨ ਕਾ ਖੰਭਾ,
ਜਲ ਕੀ ਪ੍ਰੀਤ।
ਗਮਗੀਨ ਹੁੰਦੇ ਨੇ। ਉਹਨਾਂ ਨੇ ਕੋਲੋਂ ਆਵਾਜ਼ ਨਹੀਂ ਨਿਕਲ ਰਹੀ ਸੀ, ਕੋਈ ਸ਼ਬਦ ਨਹੀਂ ਨਿਕਲ ਰਿਹਾ ਸੀ। ਇੰਨੀ ਤੜਫ ਸੀ, ਇੰਨੀ ਸਦਮੇ ਦੀ ਤੜਫ ਉਹਨਾਂ ਨੂੰ ਲੱਗੀ। ਇਸ ਕਰਕੇ ਉਹਨਾਂ ਦੇ ਜਾਣ ਨਾਲ ਪਰਿਵਾਰ ਨੂੰ, ਸਮਾਜ ਨੂੰ, ਸਾਡੇ ਸਾਰਿਆਂ ਨੂੰ ਘਾਟਾ ਪਿਆ। ਦੀਵੇ ਨੂੰ ਕਿਸੇ ਨੇ ਸਵਾਲ ਕੀਤਾ ਸੀ ਕਿ ਤੇਰੀ ਕੀ ਉਮਰ ਆ, ਕੀ ਤੇਰੀ ਔਕਾਤ ਹੈ, ਜਦੋਂ ਜੀ ਕਰਦਾ ਤੈਨੂੰ ਜਗਾ ਦਿੰਦਾ, ਜਦੋਂ ਜੀ ਕਰਦਾ ਤੈਨੂੰ ਬੁਝਾ ਦਿੰਦਾ, ਤੇਰੀ ਆਪਣੀ ਤਾਂ ਕੋਈ ਉਮਰ ਹੀ ਨਹੀਂ। ਤੇ ਦੀਵੇ ਨੇ ਕਿਉਂ ਬੜਾ ਕਾਬਲੇ ਤਾਰੀਫ ਜਵਾਬ ਦਿੱਤਾ ਸੀ ਕਿ ਇਹਦੇ ਵਿੱਚ ਸ਼ੱਕ ਕੋਈ ਨਹੀਂ ਕਿ ਮੈਨੂੰ ਕਦੀ ਕੋਈ ਜਗਾ ਜਾਏ, ਕਦੀ ਕੋਈ ਬੁਝਾ ਜਾਏ, ਲੇਕਿਨ ਇੱਕ ਗਰੰਟੀ ਦਿੰਦਾ ਮੈਂ, ਜਦੋਂ ਮੈਂ ਜਗਦਾ ਓਨਾ ਚਿਰ ਮੈਂ ਰੋਸ਼ਨੀ ਦਿੰਦਾ ਰਹਿਣਾ। ਤੇ ਬੀਬੀ ਬਲਵੀਰ ਕੌਰ ਜੀ ਸਾਡੇ ਲਈ ਸਾਰਿਆਂ ਦੇ ਇੱਕ ਪ੍ਰੇਰਣਾ ਸਰੋਤ, ਇੱਕ ਲਾਈਟ ਹਾਊਸ ਬਣ ਕੇ ਗਏ ਆ ਕਿ ਜਿਨ੍ਹਾਂ ਦੇ ਅੰਦਰ ਏਡਾ ਵੱਡਾ ਚਾਅ ਸੀ ਸੇਵਾ ਦਾ, ਮਨੁੱਖਤਾ ਦੀ ਸੇਵਾ ਦਾ। ਔਰ ਉਹਨਾਂ ਨੇ ਭਾਵੇਂ ਥੋੜਾ ਸਮਾਂ ਸਾਡੇ ਬਤੀਤ ਕੀਤਾ, ਅਜੇ ਕੋਈ ਉਮਰ ਜਾਣਦੇ ਨਹੀਂ ਸੀ। ਕਈ ਵਾਰ ਆਪਾਂ ਲੱਕੜ ਚੀਰਦੇ ਆ, ਉੱਤਮ ਰੋਲ ਫਿਰ ਮਾਂ ਦਾ ਹੁੰਦਾ। ਮੈਂ ਉਹ ਦੇਖ ਰਿਹਾ ਸੀ ਜਦੋਂ ਲੜਕਾ ਪਰਮਜੀਤ ਸਿੰਘ ਬਾਹਰ ਨਮਸਕਾਰ ਕਰਨ ਆਇਆ ਤੇ ਉਹਦੇ ਚਿਹਰੇ ਤੇ, ਉਹਦੀਆਂ ਲੱਤਾਂ ਤੇ ਜ਼ਖਮ ਦੇਖ ਨਹੀਂ ਹੁੰਦੇ ਸੀ। ਤੇ ਮੈਂ ਕਹਿ ਸਕਦਾ ਜੇ ਉਸ ਮਾਂ ਦੇ ਅੱਖਾਂ ਦੇ ਸਾਹਮਣੇ ਹੁੰਦਾ, ਤੜਫ ਕੇ ਥੱਲੇ ਡਿੱਗ ਪੈਣਾ ਸੀ ਕਿ ਆਹ ਮੇਰੇ ਪੁੱਤ ਦੀ ਹਾਲਤ, ਮੇਰੇ ਪੁੱਤ ਦੇ ਇੰਨੇ ਜ਼ਖਮ। ਇਹ ਜਦੋਂ ਦੂਸਰੀ ਵਾਰ ਐਮਐਲਏ ਬਣਿਆ, ਮੈਂ ਵਜ਼ੀਰ ਬਣਿਆ, ਜਦੋਂ ਕੋਈ ਸਹੁੰ ਚੁੱਕਦਾ ਤੇ ਉਹਨੂੰ ਸਵਾਲ ਕਰਦਾ ਅਗਲਾ ਕਿ ਤੈਨੂੰ ਅੱਜ ਜਿਹੜੀ ਖੁਸ਼ੀ ਹੋਈ ਆ ਤੂੰ ਇੰਨੇ ਮਕਾਮ ਤੇ ਪਹੁੰਚਿਆ, ਤੇ ਮੈਂ ਕਿਉਂ ਜਵਾਬ ਦਿੱਤਾ ਸੀ ਕਿ ਬਹੁਤ ਵੱਡਾ ਮੁਕਾਮ ਮੈਨੂੰ ਹਾਸਲ ਹੋਇਆ, ਲੇਕਿਨ ਇੱਕ ਮੇਰੀ ਜ਼ਿੰਦਗੀ ਦੀ ਘਾਟ ਆ। ਉਹ ਕਹਿੰਦੇ ਕਿ ਤੈਨੂੰ ਪਾਇਲਟ ਮਿਲਣੀ ਆ, ਹੂਟਰ ਵਾਲੀ ਗੱਡੀ ਮਿਲਣੀ, ਗਨਮੈਨ ਮਿਲਣੇ ਆ। ਮੈਂ ਕਿਹਾ ਇੱਕ ਘਾਟ ਆ। ਕਹਿੰਦੇ ਕੀ? ਮੈਂ ਕਿਹਾ ਕਿਤੇ ਮੇਰੀ ਮਾਂ ਜੀ ਦੀ ਹੁੰਦੀ ਨਾ, ਉਹ ਅੱਜ ਦੇਖਦੀ ਤਾਂ ਫਿਰ ਕੁਛ ਹੋਰ ਹੀ ਮਾਹੌਲ ਹੋਣਾ ਸੀ। ਇਸ ਕਰਕੇ ਬਲਦੇਵ ਸਿੰਘ ਜੀ ਜਿਹੜੇ ਇਕੱਲੇ ਪਿਤਾ ਦਾ ਰੋਲ ਨਿਭਾਉਂਦੇ ਸੀ, ਅੱਜ ਉਹਨੂੰ ਦੋਨੇ ਰੋਲ ਨਿਭਾਉਣੇ ਪੈਣੇ, ਮਾਂ ਦਾ ਵੀ ਤੇ ਪਿਤਾ ਦਾ ਵੀ। ਕਿਉਂਕਿ ਮੈਂ ਕੱਲ੍ਹ ਵੀ ਰਾਤ ਇੱਕ ਪੜ੍ਹ ਰਿਹਾ ਸੀ, ਸਿੱਖ ਕੌਮ ਦੇ ਇੱਕ ਬਹੁਤ ਵੱਡੇ ਪ੍ਰਚਾਰਕ ਭਾਈ ਵੀਰ ਸਿੰਘ ਹੋਏ, ਉਹਨਾਂ ਨੇ ਇੱਕ ਸੱਚੀ ਘਟਨਾ ਸੁਣਾਈ ਕਿ ਮਾਝੇ ਦੀ ਧਰਤੀ ਤੋਂ ਇੱਕ ਪੰਜਾਬ ਕੌਰ, ਜਿਹਦਾ ਪਹਿਲਾਂ ਪਤੀ ਪੂਰਾ ਹੋਇਆ, ਸੱਤ ਪੁੱਤ ਸੀ ਵਾਰੋ ਵਾਰੀ ਉਹ ਪੂਰੇ ਹੋਏ। ਉਹ ਅਸਥ ਹਰਿਦੁਆਰ ਗਈ। ਜਦੋਂ ਹਰਿਦੁਆਰ ਵਾਪਸ ਹਸਪਤਾਲ ਦੀ, ਉਹਦੇ ਕੋਲ ਪੈਸਾ ਕੋਈ ਨਹੀਂ। ਫਿਰ ਸੋਚਦੀ ਕਿ ਮੈਂ ਵਾਪਸ ਕਿੱਦਾਂ ਜਾਊਂਗੀ, ਕਿਰਾਇਆ।
ਲਾਗੈ ਕਹੋ ਰਹੋ ਰਵਿਦਾਸ, ਨਿਸਬਾ ਕੀ ਸੇਵਾ ਸੋ ਪ੍ਰਭ ਮਿਲਨ ਕੀ ਆਸ। ਧੂਆ ਕਪਟ ਮੈਂ ਕਾ ਧਰਾ ਧੂਮ ਪਵਨ ਹੀ ਜਾਗ। ਤਪਨ।